ਦੇਖ ਲਓ, ਹੁਣ ਆਲੇ ਦੁਆਲੇ ਖਾਈ ਆ। ਇੱਥੇ ਬੱਸ ਡਿੱਗੀ ਸੀਗੀ ਤੇ ਸਾਰੇ ਲੋਕੀ ਮਰ ਗਏ ਸੀਗੇ ਤੇ ਪਰ ਬਾਅਦ ਚੋਂ ਬੱਸ ਵੀ ਗਾਇਬ ਹੋ ਗਈ ਸੀ। ਉਹ ਦੇਖੋ ਇੱਕ ਗੁਫਾ ਮੂਹਰੇ। ਲਓ ਜੀ, ਸਾਡੇ ਸਾਹ ਫੁੱਲਣ ਲੱਗ ਪਏ ਆ। ਇਹਨਾਂ ਨੇ ਆਪਣਾ ਇਤਿਹਾਸ ਸਾਂਭ ਕੇ ਰੱਖਿਆ।
ਸਾਂਭ ਕੇ ਰੱਖਿਆ ਨਾ।
ਇਹ ਖੂਹ ਆ ਇਸ ਇੱਥੋਂ ਪਾਣੀ ਕੱਢ ਕੇ ਪੀਂਦੇ ਹੁੰਦੇ ਸੀਗੇ।
ਖੂਹ ਆ, ਮਤਲਬ ਹਾਂ, ਕਾਫੀ ਟਾਈਮ ਪਹਿਲੋਂ ਨਾ।
ਹਾਂ।
ਇੱਕ ਤੁਹਾਨੂੰ ਹੋਰ ਮਿਲਾਉਂਦੇ ਆਂ ਆਪਾਂ ਸਪੈਸ਼ਲ ਗੈਸਟ ਨੂੰ, ਆਰਵ ਨੂੰ। ਹੈਲੋ, ਹਾਈ।
ਸਤਿ ਸ਼੍ਰੀ ਅਕਾਲ ਕਰ ਦਿਓ ਯਾਰ, ਸਤਿ ਸ਼੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ।
ਬਾਚੋ ਕਰ ਦਿਓ, ਬਾਚੋ। ਯੇ।
ਤੇ ਆਹ ਨਾ
ਇਹਦਾ ਮਤਲਬ ਇਹ ਆ ਕਿ ਕੰਮ ਕਰੋਗੇ ਤਾਂ ਰੋਟੀ ਮਿਲੂਗੀ।
ਇਹਦਾ, ਆਹੋ, ਸਹੀ ਗੱਲ ਆ। ਤੇ ਆਹ ਨਾ ਨੀਚੇ ਬੱਸ ਸਟਾਪ ਆ ਫਰਮਾਤਾ, ਇਹ ਨਾ ਬੱਚਿਆਂ ਦਾ ਵਾ। ਸਕੂਲ ਬੱਸ ਇੱਥੇ ਆਉਂਦੀ ਆ ਤੇ ਇੱਥੇ ਖੜ੍ਹੀ ਹੁੰਦੀ ਆ। ਤੇ ਆਹ ਛੋਟੇ ਬੱਚਿਆਂ ਦਾ ਕੇਅਰ ਟੇਕਰ ਸਕੂਲ ਆ, ਜਿੱਦਾਂ ਕਹਿ ਸਕਦੇ ਆਪਾਂ, ਅਜੀਲੋ ਕਹਿੰਦੇ ਆ ਇੱਥੇ।
ਅਜ਼ੀਲੋ ਨੀਦੋ, ਉਹ ਤੇ ਲਿਖਿਆ।
ਨੀਦੋ,
ਸਕੋਲਾ ਦੀ ਮਾਤਰਨਿਤਾ। ਇੱਥੇ ਜਿੱਦਾਂ ਨਰਸਰੀ ਟਾਈਪ ਆ, ਹਾਂ।
ਨਰਸਰੀ ਟਾਈਪ ਕਹਿ ਲਓ ਨਾ, ਜਿੱਦਾਂ ਆਪਣੀ ਇੱਥੇ ਹੁਣ ਆਰਵ ਇੱਥੇ
ਆਰਵ ਇੱਥੇ ਆਇਆ ਕਰੂਗਾ।
ਤੇ ਵੱਡਾ ਸਕੂਲ ਕਿਹੜਾ ਵਾ?
ਉਹ ਵੱਡਾ ਸਕੂਲ ਆ।
ਉਹ ਸਾਹਮਣੇ?
ਹਾਂਜੀ, ਇਹ ਜਿੱਦਾਂ ਲਾ ਲਓ 12ਵੀਂ ਤੱਕ ਜਿਹੜਾ ਸਕੂਲ ਆ।
ਤੇ ਆਹ ਵੈਂਡਿੰਗ ਮਸ਼ੀਨਾਂ ਇੱਥੇ ਤੇ ਕੋਲਡ ਡਰਿੰਕ ਵਗੈਰਾ ਜੋ ਕੁਝ ਵੀ ਲੈਣਾ ਚਾਹੁੰਦਾ ਤੇ ਇੱਥੇ ਆਪਣਾ ਕਾਰਡ ਵੀ ਚੱਲਦਾ ਵਾ ਤੇ ਪੈਸੇ ਵੀ ਪਾ ਕੇ ਆਪਾਂ ਕਰ ਸਕਦੇ ਆ। ਤੇ ਆਪਾਂ ਹੁਣ ਕੀ ਲੈਣਾ? ਕੌਫੀ ਲੈਣੀ ਆ?
ਕੌਫੀ ਕੱਢ ਦੇ।
ਚਲੋ।
ਮੈਂ ਐਸਪ੍ਰੈਸੋ ਹੀ ਪੀਊਂਗਾ।
60 ਸੈਂਟ ਦੀ ਪੈਂਦੀ ਆ ਇਹ ਐਸਪ੍ਰੈਸੋ। ਸ਼ੁਰੂ ਹੋ ਗਈ ਬਣਨੀ ਕੌਫੀ।
ਉਹ ਆ ਗਈ ਥੱਲੇ ਰੈਡੀ ਕੌਫੀ, ਆਹ ਦੇਖ ਲਓ।
ਚਲੋ ਜੀ।
ਇਹਨੂੰ ਕਹਿੰਦੇ ਆ ਕਫੇ ਐਸਪ੍ਰੈਸੋ।
ਤੇ ਹੁਣ ਇੱਥੇ ਆਰਵ ਨੇ ਆਇਆ ਕਰਨਾ ਖੇਡਣ, ਹਨਾ?
ਕੱਲ੍ਹ ਨੂੰ ਸ਼ਾਮ ਨੂੰ ਆਪਾਂ ਵੀ ਪੀਜ਼ਾ ਬਣਾਵਾਂਗੇ।
ਘਰੇ?
ਮੈਂ ਘਰੇ ਬਹੁਤ ਜ਼ਬਰਦਸਤ ਬਣਾਉਣਾ। ਇੱਥੇ ਭਾਈ ਜਿਹੜਾ ਫਿਲਟਰ ਪਾਣੀ ਜੇ ਤੁਸੀਂ ਪੀਣਾ ਹੈ ਨਾ, ਤੇ ਉਹ ਇੱਥੋਂ ਮਿਲਦਾ ਆ ਪਾਣੀ।
ਹਾਂਜੀ। ਅੱਛਾ, ਸਕਰੀਨ ਤੇ
ਇਹਦਾ ਕਾਰਡ ਬਣਦਾ ਆ ਇੱਕ, ਤੇ ਉਹਦੇ ਵਿੱਚ ਪੈਸੇ ਭਰ ਲੈਣੇ ਆ ਤੇ ਫਿਰ ਇੱਥੋਂ ਜਿੰਨਾ ਮਰਜ਼ੀ ਪਾਣੀ।
5 ਸੈਂਟ ਦਾ ਲੀਟਰ ਹੈ ਨਾ ਇਹ?
ਹਾਂ, 5 ਸੈਂਟ ਲੀਟਰ।
ਮਤਲਬ ਇਹ ਜ਼ਿਆਦਾ
ਜਿਹੜਾ ਆਪਾਂ ਦੁਕਾਨਾਂ ਤੋਂ ਜਿੱਦਾਂ ਮਾਰਕੀਟ ਚੋਂ ਲੈ ਕੇ ਆਉਂਦੇ ਆ, ਉਹ ਹੁੰਦਾ ਆ 26 ਸੈਂਟ ਨੂੰ।
2 ਲੀਟਰ।
2 ਲੀਟਰ। ਇਹ ਬਸ ਫੇਰ ਲਿਆਉਣ ਦਾ ਹੀ ਆ ਬਸ।
ਤੇ ਆਹ ਵੀ ਇੱਕ ਪੁਰਾਣੀ ਯਾਦਗਿਰੀ, ਜਿੱਦਾਂ ਕਿ ਕਹਿੰਦੇ ਹੁੰਦੇ ਸੀ ਪਿੰਡਾਂ 'ਚ ਟਿੰਡਾਂ ਹੁੰਦੀਆਂ ਹਾਂਜੀ।
ਇਹ ਪਤਾ ਕੀ ਆ? ਇਹ ਜਿੱਦਾਂ ਪਾਣੀ ਆਉਂਦਾ ਆ ਤੇ ਇਹ ਘੁੰਮਦਾ ਆ, ਹੁਣ ਤਾਂ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ ਆ। ਓਕੇ। ਤੇ ਇੱਥੇ ਇਦਾਂ ਇਹਨੇ ਘੁੰਮਣਾ, ਅੰਦਰਲੇ ਬੰਨੇ ਗਰਾਰੀਆਂ ਲੱਗੀਆਂ ਤੇ ਅੰਗੂਰਾਂ ਦਾ ਜੂਸ ਕੱਢ ਕੇ ਫਿਰ ਉਹਨਾਂ ਦੀ ਵੀਨੋ ਤਿਆਰ ਕਰਦੇ ਹੁੰਦੇ।
ਵਾਈਨ ਤਿਆਰ ਕਰਦੇ ਨਾਲ।
ਹਾਂ। ਅੱਛਾ। ਮਤਲਬ ਇਹ ਇਹਦੇ ਹੈਲਪ ਦੇ ਨਾਲ। ਓਕੇ। ਜਿੱਦਾਂ ਪਾਣੀ ਆਉਂਦਾ, ਇਹਨੇ ਘੁੰਮੀ ਜਾਣਾ ਪਾਣੀ ਦੇ ਪ੍ਰੈਸ਼ਰ ਨਾਲ ਤੇ ਅੰਦਰਲੇ ਬੰਨੇ ਉਹਨਾਂ ਦਾ ਘੋਲੂ ਚੱਲੀ ਜਾਣਾ ਆ ਤੇ ਉਹਨੇ ਅੰਗੂਰਾਂ ਨੂੰ ਫੇਹ ਫੇਹ ਕੇ ਉਹਨਾਂ ਦਾ ਜੂਸ ਕੱਢੀ ਜਾਣਾ।
ਤੇ ਆਰਵ ਨੂੰ ਹੁਣ ਆਪਾਂ ਛੱਡਤਾ ਘਰੇ ਤੇ ਹੁਣ ਆਪਾਂ ਜਾਣਾ, ਤੁਹਾਨੂੰ ਦੱਸਿਆ ਸੀ ਨਾ ਕੱਲ੍ਹ ਕਿ ਉਹ ਪਹਾੜੀ ਤੇ ਜਾਣਾ ਹੁਣ।
ਹੁਣ ਇੱਥੇ ਆਪਾਂ ਚੱਲੇ ਆ, ਇਹਦੀ ਹਿਸਟਰੀ ਮੂਮੈਂਟ ਇਹ ਆ ਕਿ ਕਈ ਲੋਕ ਇਦਾਂ ਕਹਿੰਦੇ ਆ ਕਿ ਇੱਥੇ ਬੱਸ ਡਿੱਗੀ ਸੀਗੀ ਤੇ ਸਾਰੇ ਲੋਕੀ ਮਰ ਗਏ ਸੀਗੇ ਤੇ ਪਰ ਬਾਅਦ ਚੋਂ ਬੱਸ ਵੀ ਗਾਇਬ ਹੋ ਗਈ ਸੀ।
ਅੱਛਾ।
ਹਾਂ, ਤੇ ਆਹ ਥੱਲੇ ਜਗ੍ਹਾ ਆ ਇੱਥੇ।
ਇਹ ਵਾਲੀ?
ਹਾਂ, ਅੱਗੇ ਇੱਥੋਂ ਪੌੜੀਆਂ ਤਾਂਹ ਨੂੰ ਚੜ੍ਹਦੀਆਂ ਹੁੰਦੀਆਂ ਸੀ, ਆਹ ਰਾਹ ਨਹੀਂ ਬਣਿਆ?
ਹਾਂਜੀ, ਹਾਂਜੀ।
ਤੇ ਇਹ ਰਾਹ ਬਹੁਤ ਜ਼ਿਆਦਾ ਪੈਰੀਕਲੋਜ਼ੋ ਆ, ਇੱਥੋਂ ਇੱਕ ਵਾਰੀ ਬੰਦਾ ਡਿੱਗ ਵੀ ਚੁੱਕਾ ਆ ਤੇ ਮੂਹਰੇ ਉਹ ਦੇਖੋ ਪਹਾੜੀ ਟੁੱਟ ਗਈ ਸੀਗੀ। ਤੇ ਇਸ ਕਰਕੇ ਫਿਰ ਇਹ ਰਾਹ ਬੰਦ ਕਰ ਦਿੱਤਾ।
ਤੇ ਹੁਣ ਆਪਾਂ ਅੱਗੇ ਜਾਣਾ ਨਾ।
ਹਾਂਜੀ।
ਤੇ ਅਸੀਂ ਚੜ੍ਹਨ ਲੱਗੇ ਆ ਪਨਾਮਾ ਦੀ ਜੰਗਲਾਂ
ਪਨਾਮਾ ਦੇ ਜੰਗਲਾਂ ਦਾ ਸਾਹਮਣਾ ਕਰਨ ਚੱਲੇ ਆ। ਇੱਥੋਂ ਹੁਣ ਆਪਾਂ ਆਪਣੀ ਪਹਾੜੀ ਚੜ੍ਹਨ ਦਾ ਆਰੰਭ ਕਰਾਂਗੇ।
ਹੈਂ, ਓ ਮਾਈ ਗੌਡ, ਇਹ ਤਾਂ ਲੱਗਦਾ ਨਹੀਂ ਇੱਥੇ ਰਸਤਾ ਹੋਊਗਾ।
ਜੇ ਕੋਈ ਡੋਂਕੀ ਲਾਉਣਾ ਚਾਹੁੰਦਾ ਆ, ਦੇਖ ਲਓ ਕਿ ਏਦਾਂ ਦੀਆਂ ਜਗ੍ਹਾ ਹੁੰਦੀਆਂ ਰਸਤੇ ਵਿੱਚ।
ਸਿੱਧੀ ਜਾ ਕੇ USA ਨਿਕਲਦੀ, ਨਿਊਯਾਰਕ ਨਿਕਲਦੀ ਸਿੱਧੀ ਜਾ ਕੇ, ਖਤਰਨਾਕ ਏਰੀਆ।
ਉਹ ਦੇਖੋ ਇੱਕ ਗੁਫਾ ਮੂਹਰੇ। ਅੱਛਾ। ਮੈਂ ਉੱਥੇ ਜਾਣਾ ਚਾਹੁੰਦਾ ਸੀ, ਪਰ ਮੰਨਾ ਮੈਨੂੰ ਜਾਣ ਨਹੀਂ ਦਿੰਦੀ।
ਭਾਈ ਜਾਣਾ ਚਾਹੁੰਦੇ ਤਾਂ ਭਾਈ ਦੀ ਵਾਈਫ ਨਹੀਂ ਜਾਣ ਦਿੰਦੇ।
ਸ਼ਾਇਦ ਜਿੱਦਾਂ ਜਾਨਵਰ ਜੂਨਵਰ ਰਹਿੰਦੇ ਆ ਵਿੱਚ, ਹਨਾ।
ਹਾਂ, ਆਹ ਦੇਖੋ ਜੰਗਲ ਹੀ ਆ ਪੂਰਾ ਜੰਗਲ। ਇਹ ਜਿਹੜਾ ਜੰਗਲ ਆ ਨਾ ਪੂਰਾ, ਇਹ ਜਾ ਕੇ ਨਿਕਲਣਾ ਇੱਥੋਂ ਨਿਊਯਾਰਕ।
ਇਹ ਜਿੱਦਾਂ ਕਹਿੰਦੇ ਨਹੀਂ ਹੁੰਦੇ ਕਿ ਜਿਹੜੇ ਸ਼ੌਕੀਨ ਆ ਕਿ ਅਸੀਂ ਡੋਂਕੀ ਲਾ ਲਵਾਂਗੇ, ਏਦਾਂ ਰਾਹ ਦੇਖ ਲਓ, ਏਦਾਂ ਦੇ ਰਾਹ ਪਾਰ ਕਰਨੇ ਪੈਣੇ ਆ। ਤੇ ਸਮਾਨ ਅਸੀਂ ਆਪਣਾ ਨਾਲ ਲੈ ਲਿਆ ਆ।
ਸਮਾਨ ਆ ਕੈਰੀ ਕਰ ਲਿਆ ਸਾਰੀ ਆ ਕਿੱਟ। ਗਰਮੀ ਲੱਗਣ ਲੱਗ ਪਈ ਆ, ਫਿਰ ਭਰ ਲਈ ਕਿੱਟ ਸਾਰੀ ਸਮਾਨ ਖਾਣ ਪੀਣ ਦੀ, ਚਾਕਲੇਟ ਚੋਕਲੇਟ ਜਿੱਦਾਂ ਲੈਂਦੇ।
Protein chocolate.
Protein chocolate.
ਜਿਹਦੇ ਨਾਲ ਰੋਟੀ ਪਾਣੀ ਦੀ ਲੋੜ ਨਹੀਂ ਪੈਂਦੀ, ਬੰਦੇ ਦਾ ਪ੍ਰੋਟੀਨ ਸਾਰਾ ਪੂਰਾ ਹੋ ਜਾਂਦਾ ਹੈ।
ਹਾਂ।
ਦੀਪੂ ਭਾਈ ਕਹਿੰਦੇ ਆ ਕਿ ਮੈਨੂੰ ਇੰਨਾ ਪਤਾ ਨਹੀਂ ਲੱਗਾ, ਮੈਂ ਕਿਹਾ ਹਜੇ ਤੁਰ ਕੇ ਆਏ ਆ ਤੇ ਚੜ੍ਹਾਈ ਤਾਂ ਹੁਣ ਕਰਨੀ ਆ।
ਓਏ ਹੋਏ ਹੋਏ ਹੋਏ।
ਲਓ ਜੀ, ਸਾਡੇ ਸਾਹ ਫੁੱਲਣ ਲੱਗ ਪਏ ਆ।
ਹਾਂ।
ਤੇ ਪਹਾੜੀ ਦੇ ਅੱਧ 'ਚ ਆ ਗਏ ਆ ਆਪਾਂ।
ਇਹ ਵੀ ਇੱਕ ਹਾਂ, ਇਹ ਵੀ ਐਡਵੈਂਚਰ ਆ।
ਇਹ ਐਡਵੈਂਚਰ ਆ ਜੀ।
ਅਵਤਾਰ ਭਾਈ ਨੇ ਜਿਹੜੀ ਚੀਜ਼ ਕਰਾਤੀ ਨਾ ਅੱਜ, ਇਹ ਮੈਂ ਸੋਚਿਆ ਨਹੀਂ ਸੀ ਕਦੀ ਕਿ ਮੈਂ ਏਦਾਂ ਪਹਾੜੀ ਚੜ੍ਹ ਕੇ ਜੰਗਲਾਂ ਵਿੱਚ ਦੀ ਜਾਊਂਗਾ।
ਇਹ ਜੇ ਰਾਤ ਨੂੰ ਤੁਸੀਂ ਹੋਰ ਜ਼ਿਆਦਾ ਕਰੋਗੇ, ਹੋਰ ਵੀ ਮਜ਼ਾ ਆਉਂਦਾ, ਜਦੋਂ ਕੁਛ ਨਾ ਦਿਸੇ, ਬਸ ਫੋਨ ਦੀ ਲਾਈਟ ਤੁਹਾਨੂੰ ਰਾਹ ਦੇਵੇ।
ਹਾਂ, ਤੁਸੀਂ ਆਏ ਹੋਏ ਨਾ।
ਹਾਂ, ਆਹ ਸਾਡੇ ਹੀ ਬਣਾਏ ਹੋਏ ਆ ਪੱਥਰ ਜੋੜ ਜੋੜ ਕੇ। ਢੱਠ ਗਏ ਦੇਖ, ਬਹੁਤ ਚਿਰ ਦੇ ਬਣਾਏ ਹੋਏ।
ਹਾਂ।
ਏਦਾਂ ਪੱਥਰ ਪੁੱਥਰ ਜੋੜ ਕੇ ਹਾਲਤਾਂ ਕਰੀ ਜਾਣੀਆਂ ਇੱਥੇ। ਉਹ ਵਾਈਲਡ ਲਾਈਫ ਵਾਲਾ ਨਹੀਂ ਕਰਦਾ ਹੁੰਦਾ ਓਦਾਂ। हाँ। अभी हम पहुंच चुके हैं जिस जगह को हमने नीचे से देखा था।
ਹਾਂ, ਆਪਾਂ ਪੰਜਾਬੀ ਚ ਕਰਦੇ ਆਂ।
ਜਿਸ ਜਗ੍ਹਾ ਨੂੰ ਅਸੀਂ ਮਿੱਥਿਆ ਸੀ ਕਿ ਅਸੀਂ ਇੱਥੇ ਆਉਣਾ ਆ, ਅਸੀਂ ਉੱਥੇ ਆ ਗਏ ਆ।
ਆਉਣਾ ਹੀ ਆ। ਹਾਂ।
ਥੋੜਾ ਥੋੜਾ ਪਸੀਨਾ ਵੀ ਆ ਗਿਆ ਹੈ।
ਪਸੀਨਾ, ਸਹੀ ਗੱਲ ਆ।
ਤਰੇਲੀਆਂ ਆ ਗਈਆਂ।
15 ਟੈਂਪਰੇਚਰ 'ਚ ਵੀ ਪਸੀਨਾ ਆ ਗਿਆ।
ਇਹ ਬੈਲ ਆ ਉੱਪਰ।
ਹਾਂ, ਇਹ ਵੱਜਦੀ ਓਹੋ।
ਘੰਟੇ ਬਾਅਦ ਵੱਜਦੀ, ਹਾਂਜੀ। ਆਹ ਦੇਖੋ।
ਕਿਆ ਟਾਈਮਿੰਗ ਹੈ।
ਇਹਨਾਂ ਨੇ ਆਪਣਾ ਆਦਰ ਸਤਿਕਾਰ ਕੀਤਾ।
ਸਵਾਗਤ ਕੀਤਾ ਸਾਡਾ। ਓ ਵਾਹ।
ਆਹ ਘੜੀ ਆ। ਉਹ ਦੇਖੋ, ਪਹਾੜੀ ਵੱਢ ਹੋ ਰਹੀ ਆ ਤੇ ਉੱਥੇ ਹੁਣ ਰਿਹਾਇਸ਼ ਬਣੂਗੀ।
ਉਹ ਜਿਹੜੀ ਹੈ ਨਾ?
ਹਾਂ, ਜ਼ੂਮ ਕਰਕੇ ਦਿਖਾਓ ਜਰਾ। ਉਹ ਦੇਖੋ।
ਓ ਵਾਹ।
ਏਦਾਂ ਇੱਥੇ ਪਹਾੜੀਆਂ ਹਾਂ, ਕਟਿੰਗ ਕਰ ਰਹੇ ਆ ਸਿੱਧਾ ਪੱਧਰਾ ਬਣਾਉਣ ਲਈ ਕਿ ਰਿਹਾਇਸ਼ੀ ਇਲਾਕਾ ਉੱਥੇ ਤਿਆਰ ਕੀਤਾ ਜਾ ਸਕੇ।
ਕਟਿੰਗ ਕਰਨ ਦੇ ਨਾ।
ਇਹ ਸਾਰਾ ਪਿੰਡ ਆ, ਇੱਧਰ ਨੂੰ ਦਿਖਾਓ, ਇਹ ਪਿੰਡ ਦੋਵਾਂ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਆ।
ਉਹ ਹਾਂ, ਇੱਧਰ ਵੀ ਪਹਾੜੀ, ਰਾਈਟ ਸਾਈਡ ਵੀ ਤੇ ਲੈਫਟ ਸਾਈਡ ਵੀ।
ਕਿਸੇ ਟਾਈਮ ਇੱਥੋਂ ਦੀ ਪਾਣੀ ਵਗਦਾ ਹੁੰਦਾ ਸੀਗਾ।
ਮਤਲਬ ਜਿੱਥੇ ਇੱਕ ਪਿੰਡ ਆ ਨਾ?
ਅੱਜ ਜਿੱਥੇ ਇੱਕ ਪਿੰਡ ਆ, ਕਿਸੇ ਟਾਈਮ ਇੱਥੋਂ ਦੀ ਪਾਣੀ ਵਗਦਾ ਹੁੰਦਾ ਸੀ, ਦਰਿਆ।
ਹੁਣ ਹਜੇ ਵੀ ਇੱਕ ਨਦੀ ਹੈਗੀ ਨਾ, ਮੈਂ ਕੱਲ ਦੇਖੀ ਸੀ ਨਾ।
ਹਾਂਜੀ, ਹਾਂਜੀ।
ਹਾਂ, ਉਹ ਨਦੀ।
ਛੋਟੀ ਜਿਹੀ ਨਦੀ ਰਹਿ ਗਈ ਆ।
ਇੱਥੋਂ ਦੀ ਰਸਤਾ ਜਾਂਦਾ ਥੱਲੇ ਜਾਣ ਨੂੰ ਅੱਜ ਜਿਹੜਾ?
ਉਹ ਹਾਂਜੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਬਹੁਤ ਹਾਂ, ਪੈਰੀਕਲੋਜ਼ ਹੋਆ ਇਹ, ਉਹ ਤਾਂ ਖਤਰਨਾਕ ਆ, ਇੱਥੇ ਬੰਦਾ ਤਿਲਕ ਸਕਦਾ।
ਖਤਰਨਾਕ ਜਿਹਾ ਨਾ।
ਆਪਾਂ ਹੁਣ ਉੱਪਰ ਚੜ੍ਹਦੇ ਆ ਹੋਰ।
ਹਾਂ, ਡਰ ਲੱਗਦਾ, ਪਰ ਤੁਹਾਨੂੰ ਐਕਸਪੀਰੀਅੰਸ ਹੋ ਗਿਆ ਸੀ ਹਨਾ, ਕਾਫੀ ਟਾਈਮ ਹੋ ਗਿਆ।
ਹਾਂਜੀ, ਇੱਥੇ ਆਉਂਦੇ ਹੀ ਰਹਿੰਦੇ ਆ। ਪਤਾ ਨਹੀਂ ਮੈਂ ਕਿੰਨੀ ਕੁ ਵਾਰ ਚੜ੍ਹ ਗਿਆ ਹੁਣ।
ਮੈਨੂੰ ਡਰ ਲੱਗਦਾ ਵਾ।
ਮੇਰੇ ਖਿਆਲ ਨਾਲ ਮੈਂ ਘੱਟੋ ਘੱਟ ਨਹੀਂ ਤੇ 50-60 ਵਾਰੀ ਚੜ੍ਹ ਚੁੱਕਾ ਜੀ।
ਕੱਲਾ ਨਹੀਂ ਮੈਂ ਕਦੀ ਆ ਸਕਦਾ ਸੀਗਾ।
ਜਦੋਂ ਮੈਂ ਨਵਾਂ ਨਵਾਂ ਘਰ ਲਿਆ ਸੀ, ਉਦੋਂ ਰੋਜ਼ ਹੀ <laughs> ਚੜ੍ਹੇ ਜਾਂਦੇ। ਆਹ ਦੇਖੋ ਕਿੰਨੀ ਘੰਟੀ ਕਿੱਡੀ ਵੱਡੀ ਆ।
ਓ ਹੋ ਹੋ।
ਯਾਰ, ਫਿਲਮ 'ਚ ਦੇਖੀ ਸੀ ਇਹ ਮੈਂ, ਸੇਮ ਇਹ ਚੀਜ਼ ਸੀਗੀ, ਬਾਗਮ ਬਾਗ।
ਹਾਂ। ਹਾਂਜੀ, ਹਾਂਜੀ।
ਹਨਾ?
ਉਹ ਬਸ, ਬਸ, ਬਸ।
ਉਹ ਫਿਲਮ 'ਚ ਏਦਾਂ ਦੀ ਹੈਗੀ ਨਾ?
ਹਾਂ।
ਅੱਛਾ, ਹਜੇ ਹੋਰ ਉੱਪਰ ਜਾਣਾ ਵਾ?
ਆ ਜਾ।
ਇੱਥੇ ਬਾਰਿਸ਼ ਬਹੁਤ ਜ਼ਿਆਦਾ ਪਿੱਛੇ ਜਿਹੇ ਹੋਈ ਆ, ਪੇੜ ਵੀ ਡਿੱਗੇ ਹੋਏ ਆ।
ਤੇ ਦੇਖ ਲਓ, ਹੁਣ ਆਲੇ ਦੁਆਲੇ ਖਾਈ ਆ।
ਸਹੀ ਗੱਲ, ਦੋਨਾਂ ਬੰਨੇ ਖਾਈ ਆ ਤੇ ਸੈਂਟਰ 'ਚ ਛੋਟਾ ਜਿਹਾ ਰਸਤਾ ਵਾ ਜਿੱਥੋਂ ਦੀ ਆਪਾਂ ਜਾ ਰਹੇ ਆ। ਭਾਈ ਨੇ ਦੱਸਿਆ ਨਹੀਂ ਸੀ ਕਿ ਇੱਥੇ ਕੀ ਲੋਕੀ ਉੱਪਰ ਵੀ ਰਹਿੰਦੇ ਆ। ਤੇ ਇੱਥੇ ਆ ਘਰ ਬਣੇ ਹੋਏ ਆ, ਰੋਡ ਆ, ਰੋਡ ਬਹੁਤ ਵਧੀਆ ਬਣਿਆ ਹੋਇਆ ਵਾ।
ਤੇ ਉੱਪਰ ਹੋਰ ਪਹਾੜੀ ਉੱਪਰ ਨੂੰ ਚੜ੍ਹਦੀ ਆ ਇੱਧਰ ਨੂੰ।
ਅੱਛਾ, ਹੁਣ ਆਪਾਂ ਇੱਥੇ ਥੱਲੇ ਜਾਣਾ ਵਾ?
ਹੁਣ ਆਪਾਂ ਵਾਪਸ ਘਰ ਨੂੰ ਇੱਥੋਂ ਦੀ ਤੁਰ ਕੇ ਜਾਣਾ।
ਅੱਛਾ, ਇਹ ਮਤਲਬ ਮੇਨ ਰੋਡ ਆ ਜਿਹੜਾ।
ਹਾਂਜੀ।
ਜਾਣਾ ਵਾ ਆ ਵੀ।
ਤੇ ਉੱਧਰ ਦੀ ਉੱਤਰ ਕੇ ਜਾਵਾਂਗੇ ਤੇ ਥੋੜ੍ਹਾ
ਹਾਂ, ਹਨੇਰਾ ਵੀ ਹੋ ਗਿਆ, ਰਿਸਕੀ ਆ ਥੋੜ੍ਹਾ ਨਾ।
ਹਾਂਜੀ। ਤੇ ਘਾਹ ਵੀ ਹੁਣ ਕੁਛ ਜ਼ਿਆਦਾ ਉੱਗਿਆ ਹੋਇਆ ਆ। ਇੱਥੇ ਘਰ ਲੈਣ ਦਾ ਜਿੱਦਾਂ ਫਾਇਦਾ ਉਦੋਂ ਆ ਜੇ ਤੁਹਾਡੇ ਕੋਲ ਵੱਡੀ ਗੱਡੀ ਆ। ਓਕੇ। ਕਿ ਸਨੋ ਪੈਂਦੀ ਆ, ਕੁਛ ਹੁੰਦਾ ਆ, ਤੁਹਾਡੀ ਗੱਡੀ ਚੜ੍ਹਦੀ ਆ ਉੱਪਰ ਨੂੰ।
4x4 ਜਿੱਦਾਂ ਹੁੰਦੀਆਂ।
ਹਾਂਜੀ। ਓਦਾਂ ਤਾਂ ਇੱਥੇ ਹੁਣ ਜਦੋਂ ਠੰਡ ਹੋਣੀ ਆ, ਜਦੋਂ ਕੋਰਾ ਪੈਂਦਾ ਆ ਤੇ ਇੱਥੇ ਇਹ ਪਿੰਡ ਦਾ ਇਹ ਕੰਮ ਆ ਕਿ ਇੱਥੇ ਬੱਜਰੀ ਤੇ ਲੂਣ ਖਿਲਾਰਨਾ ਹਰੇਕ ਰੋਡ ਤੇ।
ਇਹ ਪਿੰਡ ਵਾਲਿਆਂ ਦਾ ਕੰਮ?
ਚਾਹੇ, ਹਾਂ, ਚਾਹੇ ਗੱਡੀ ਆਵੇ।
ਪਿੰਡ ਵਾਲਿਆਂ ਦਾ ਜਾਂ ਮਤਲਬ ਫੈਮਿਲੀ ਦਾ, ਘਰਦਿਆਂ ਦਾ, ਜਾਂ ਜਿਹੜੀ ਇੱਥੇ ਦੀ ਸਰਪੰਚ ਜਾਂ MP ਆ?
ਸਰਪੰਚ ਜਿਹੜਾ ਇੱਥੋਂ ਦਾ ਆ, ਪਿੰਡ ਦਾ।
ਸਰਪੰਚ ਕਹਿ ਲਓ ਨਾ, ਹਾਂ।
ਜਿਹੜਾ ਕਮੂਨਾ ਤੁਸੀਂ ਦੇਖਿਆ ਤੇ ਦਰਸ਼ਕਾਂ ਨੂੰ ਦਿਖਾਇਆ ਹੋਣਾ ਆ। ਤੇ ਉਹ ਕਰਦੇ ਆ ਇੱਥੇ ਕੰਮ।
ਉਹ ਚੀਜ਼ ਹਾਂ। ਅੱਛਾ, ਉੱਥੇ ਪੇਪਰ ਵਰਕ ਜਿਹੜਾ।
ਹਾਂਜੀ, ਜਦੋਂ ਜਿੰਨੇ ਵੀ ਬੰਦੇ ਪਿੰਡਾਂ 'ਚ ਕੰਮ ਕਰਦੇ ਆ, ਜਿੱਦਾਂ ਅਸੀਂ ਵੀ ਕੰਮ ਕਰਦੇ ਆ, ਸਾਡੀ ਤਨਖਾਹ ਵਿੱਚੋਂ ਕੁਛ ਪਰਸੈਂਟ ਇਹਨਾਂ ਨੂੰ ਪੈਸੇ ਜਾਂਦੇ ਆ।
Okay, okay, okay.
ਜਿੱਦਾਂ ਕਿ ਮੇਰੀ ਸੈਲਰੀ ਵਿੱਚੋਂ ਜਿੰਨੀ ਸੈਲਰੀ ਆ, ਹਾਂਜੀ, 50 ਕੈਰੋ ਮਹੀਨੇ ਦੇ ਇਹਨਾਂ ਨੂੰ ਜਾਂਦੇ ਆ ਕਿ ਉਹ ਇਹਨਾਂ ਨੇ ਸਾਡਾ ਦੇਖਭਾਲ ਵਧੀਆ ਕਰਨੀ ਪਿੰਡ ਦੀ।
ਉਹਨਾਂ ਨੂੰ ਕੁਛ ਜਾਣੇ ਹੀ ਜਾਣੇ। ਪਿੰਡ ਦੀ ਸਫਾਈ ਹੁਣ ਲੱਗਦਾ ਨਾ ਪਿੰਡ ਕਿੰਨਾ ਸੋਹਣਾ ਬਣਿਆ ਹੋਇਆ।
ਹਾਂਜੀ, ਹਾਂਜੀ।
ਉਹ ਤੁਹਾਡੇ ਪੈਸੇ ਤੋਂ ਜਾਂਦਾ ਨਾ।
ਉਹ ਏਦਾਂ ਟੈਕਸ ਚੋਂ ਜਾਂਦਾ।
ਸਹੀ ਚੀਜ਼ ਹੈ, ਟੈਕਸ ਜਾਂਦਾ ਨਾ।
ਹਾਂਜੀ। ਅਸੀਂ ਗੌਰਮੈਂਟ ਨੂੰ ਟੈਕਸ ਦੇਣਾ, ਗੌਰਮੈਂਟ ਨੇ ਗਾਂਹ ਫਿਰ ਇਹਨਾਂ ਨੂੰ ਦੇਣਾ ਤੇ ਉਹ ਵਿੱਚੋਂ ਕੱਟ ਹੋ ਕੇ ਫਿਰ ਸਾਨੂੰ ਵੀ ਦੱਸਦੇ ਆ ਕਿ ਅਸੀਂ ਤੁਹਾਡੇ ਪਿੰਡ ਨੂੰ ਕਿੰਨਾ ਦੇ ਰਹੇ ਆ ਤੁਹਾਡੀ ਤਨਖਾਹ ਦੇ ਵਿੱਚੋਂ।
ਸਹੀ, ਆਹ ਚੀਜ਼ ਵਧੀਆ ਨਾ। ਇੰਡੀਆ 'ਚ ਵੀ ਆਹ ਚੀਜ਼ ਚਾਹੀਦੀ ਨਾ, ਆਪਣੇ ਪੰਜਾਬ 'ਚ ਖਾਸ ਕਰਕੇ ਨਾ।
ਹਾਂ, ਜੇ ਪਿੰਡਾਂ ਵਾਲੇ ਵੀ ਏਦਾਂ ਕਰਨ ਲੱਗ ਪੈਣ ਹਨਾ, ਜਿੱਦਾਂ ਜੇ ਸਰਪੰਚ ਆ ਤੇ ਉਹ ਹਰੇਕ ਘਰ ਨੂੰ ਲਾ ਦੇਵੇ ਕਿ ਤੁਸੀਂ 100 ਯੂਰੋ, 100 ਰੁਪਈਆ ਜਾਂ 200 ਰੁਪਈਆ ਮਹੀਨੇ ਦਾ ਕੱਢੋ।
500 ਲਾ ਲਓ
ਪਿੰਡ ਦੇ ਲਈ, 500 ਲਾ ਲਓ ਕਿ ਮਹੀਨੇ ਦਾ ਪਿੰਡ ਦੇ ਲਈ ਕੱਢੋ, ਆਪਾਂ ਪਿੰਡ ਨੂੰ ਸੋਹਣਾ ਬਣਾਈਏ ਤੇ ਬਹੁਤ ਸੋਹਣਾ ਪੰਜਾਬ ਦੇ ਪਿੰਡ ਵੀ ਬਣ ਸਕਦੇ ਆ।
ਸਹੀ ਗੱਲ ਹੈ। ਹਾਂ, ਮੈਂ ਦੇਖਦਾ ਸੀਗਾ, ਜਿੱਦਾਂ ਕੱਲ੍ਹ ਮੈਂ ਗਿਆ ਸੀ, ਹਾਂਜੀ, ਤੇ ਤੁਸੀਂ ਗਏ ਸੀ ਨਾ, ਤੇ ਮੈਨੂੰ ਲੱਗਦਾ ਨਹੀਂ ਕਿ ਪਿੰਡ ਆ, ਆਪਣੇ ਚੰਡੀਗੜ੍ਹ ਤੋਂ ਵਧੀਆ ਲੱਗਦਾ ਇੱਥੇ।
ਹਾਂਜੀ, ਹਾਂਜੀ। ਹਾਂਜੀ। ਇਹ ਬਾਕੀ ਏਦਾਂ ਇੱਕ ਜ਼ਰੂਰੀ ਨਹੀਂ ਕਿ ਹਰੇਕ ਘਰ 500 ਰੁਪਈਆ ਦੇਵੇ, ਕਿਸੇ ਦੀ ਘੱਟ ਹੁੰਦੀ ਆ, ਕਿਸੇ ਦੀ ਵੱਧ ਹੁੰਦੀ ਆ। ਇੱਥੇ ਵੀ ਗੌਰਮੈਂਟ ਏਦਾਂ ਹੀ ਕਰਦੀ ਆ, ਹਰੇਕ ਬੰਦੇ ਦੀ ਸੈਲਰੀ ਦੇ ਅਕੋਰਡਿੰਗ ਉਹ ਤੋਂ ਪੈਸੇ ਲੈਂਦੇ ਆ।
ਸੈਲਰੀ ਦੇ ਅਕੋਰਡਿੰਗ।
ਏਦਾਂ ਨਹੀਂ ਕਿ ਹਰ ਇੱਕ ਤੋਂ ਇੱਕ ਲੈਣੇ ਆ, ਜੇ ਤਕੜਾ ਬੰਦਾ ਉਹ ਤੋਂ ਥੋੜ੍ਹੇ ਜ਼ਿਆਦਾ ਲੈਣੇ ਆ, ਤੇ ਜੇ ਮਾੜਾ ਆ ਉਹ ਤੋਂ ਘੱਟ ਲੈਣੇ ਆ।
ਮਤਲਬ ਸੈਲਰੀ
ਹਾਂ, ਤੇ ਜੇ ਕਿਸੇ ਨੂੰ ਕਿਸੇ ਪੈਸਿਆਂ ਦੀ ਲੋੜ ਆ, ਉਹਦਾ ਕੰਮ ਛੁੱਟ ਗਿਆ ਆ, ਤੇ ਇਹ ਉਹਨੂੰ ਪੈਸੇ ਦਿੰਦੇ ਵੀ ਆ ਕਿ ਉਹ ਭੁੱਖਾ ਨਾ ਮਰ ਸਕੇ।
ਜਿਹੜਾ ਨਾ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਪਿੰਡ, ਬਟ ਹੁਣ ਪਤਾ ਨਹੀਂ ਵੀਡੀਓ ਕਲੈਰਿਟੀ ਕਿੱਦਾਂ ਦੀ ਹੋਊਗੀ, ਉਹ ਅਲੱਗ ਪਿੰਡ ਆ।
ਕ੍ਰਿਸਪਾਦੋਰੇ ਪਿੰਡ ਆ ਉੱਪਰ।
ਕ੍ਰਿਸਪਾਦੋਰੇ, ਉਹ ਕਿੰਨੇ ਸੋਹਣੇ ਲੱਗ ਰਹੇ ਨਾ ਪੇੜ ਜਿਹੇ।
ਹਾਂਜੀ।
ਥੋੜ੍ਹਾ ਦਿਨ ਹੁੰਦਾ ਹੋਰ ਸੋਹਣੇ ਲੱਗਣੇ ਸੀ।
ਉਹ ਹੈਗੇ ਆ ਆਪਣੇ ਚਿਮੀਤੇਰੋ, ਕਬਰਾਂ। ਇਹ ਦੂਰੋਂ ਇੰਨੀਆਂ ਸੋਹਣੀਆਂ ਲੱਗਦੀਆਂ, ਲਾਗੇ ਜਾ ਕੇ ਕਿੰਨੀਆਂ ਸੋਹਣੀਆਂ ਲੱਗੂਗੀ।
ਓਏ ਹੋਏ ਹੋਏ, ਕਬਰਾਂ ਏ?
ਹਾਂਜੀ। ਤੇ ਸ਼ਾਰਟਕਟ ਆ ਵੈਸੇ ਥੱਲੇ ਜਾਣ ਨੂੰ, ਜੇ ਤੁਸੀਂ ਜਾਣਾ ਚਾਹੁੰਦੇ ਆ, ਜਾਂ ਦੱਸਣਾ ਕਿਸੇ ਨੂੰ।
ਸਿੱਧਾ, ਸਿੱਧਾ ਥੱਲੇ।
ਇੱਥੋਂ ਉਤਰ ਜਾਓ। <laughs> ਸਿੱਧਾ ਥੱਲੇ।
ਸੋ ਹੁਣ ਆਪਾਂ ਜਾ ਰਹੇ ਹਾਂ ਵਾਪਸ ਘਰੇ ਨੀਚੇ, ਤੇ ਕਿਉਂਕਿ ਜਾ ਕੇ ਨਾ ਭਾਈ ਨੇ ਬਾਰਬੀਕਿਊ ਕਰਨਾ ਵਾ, ਭਾਈ ਕੁਕਿੰਗ ਦਾ ਵੀ ਕਰਦੇ ਆ।
<laughs> ਅੱਜ ਬਾਰਬੀਕਿਊ ਕਰਾਂਗੇ।
ਹਾਂ, ਬਾਰਬੀਕਿਊ ਕਰਾਂਗੇ ਜਾ ਕੇ।
ਇਹਨੂੰ ਜਾਣਦੇ ਤੁਸੀਂ?
ਨਹੀਂ।
ਇਹ ਬਹੁਤ ਫੇਮਸ ਆ ਸ਼ੈਫ। ਏਦਾਂ।
ਅੱਛਾ?
ਹਾਂ, ਏਦਾਂ ਏਦਾਂ ਲੋਡ ਪਾਉਂਦਾ। ਡਾਲਮਣ ਇੱਥੇ ਲੈ ਕੇ ਨਾ, ਇੱਥੇ ਏਦਾਂ, ਇੱਥੇ ਵੱਜਣਾ, ਫਿਰ ਇੱਥੇ ਏਦਾਂ ਪੈਣਾ।
ਅੱਛਾ।
ਬਹੁਤ ਬਹੁਤ ਫੇਮਸ ਆ।
ਆ ਵੋਡਕਾ ਉੱਪਰ ਪਾਉਣੀ ਭਾਈ?
ਨਹੀਂ ਨਹੀਂ, ਨਿੰਬੂ ਪਾਉਣਾ ਇਹ ਚ, ਦਾਰੂ ਨਹੀਂ ਪਾਉਣੀ।